Hello YouTube family, welcome to my channel. ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਸ, ਨਾਈਟ ਦਾ ਟਾਈਮ ਸੀ, ਅਸੀਂ ਲੈ ਰਹੇ ਸੀ ਸਬਜ਼ੀ। ਸੋ ਸਬਜ਼ੀ ਮੈਨੂੰ ਕਾਫੀ ਸਾਰੀਆਂ ਲੈਣੀਆਂ ਪਸੰਦ ਹੈ, ਜਿਵੇਂ ਤਿੰਨ ਚਾਰ ਸਬਜ਼ੀਆਂ ਲੈ ਕੇ ਰੱਖਣਾ ਪਸੰਦ ਹੈ, ਹੈ ਨਾ। ਤਾਂ ਦੇਖ ਸਕਦੇ ਹੋ, ਇੱਧਰ ਅਸੀਂ ਮਟਰ ਖਾ ਰਹੇ ਸੀਗੇ। ਸੋ ਮੈਂ ਆਈ ਸੀ ਜੋਬ ਤੋਂ, ਆਨਸਰ ਹੀ ਨਾਈਟ ਟਾਈਮ। ਮੇਰੇ ਆਉਣ ਤੋਂ ਪਹਿਲਾਂ ਦੋ ਤਿੰਨ ਸਬਜ਼ੀਆਂ ਪਹਿਲਾਂ ਹੀ ਘਰੇ ਲੈ ਕੇ ਰੱਖ ਲਈਆਂ ਸੀ ਇਹਨਾਂ ਨੇ। ਉਸ ਤੋਂ ਬਾਅਦ ਅਸੀਂ ਰਸਤੇ ਵਿੱਚ ਸਬਜ਼ੀ ਲੈਣ ਤੋਂ ਬਾਅਦ ਲਏ ਗੋਲ ਗੱਪੇ। ਉੱਥੇ ਖਾਣ ਦਾ ਟਾਈਮ ਨਹੀਂ ਹੈਗਾ ਸੀ, ਤਾਂ ਇਸ ਕਰਕੇ ਪੈਕ ਕਰਵਾਏ। ਤਾਂ ਘਰੇ ਆਏ, ਦੇਖ ਸਕਦੇ ਹੋ ਤੁਸੀਂ ਸਬਜ਼ੀ। ਵੈਸੇ ਤਾਂ ਹੁਣ ਵਿੰਟਰਸ ਹੈ ਨਾ, ਮੈਂ ਸੋਚਿਆ ਕਿ ਸਬਜ਼ੀ ਕੱਢ ਕੇ ਰੱਖ ਦਿੰਦੇ ਹਾਂ ਆਪਾਂ, ਹੈ ਨਾ, ਵੀ ਹੁਣ ਕਿਹੜਾ ਖਰਾਬ ਹੋਣੀ ਆ, ਬਾਹਰ ਰੱਖ ਦਿੰਦੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ, ਸਬਜ਼ੀਆਂ ਨੂੰ ਬਾਹਰ ਕੱਢ ਕੇ ਰੱਖ ਦਿੱਤਾ। ਬਾਕੀ ਗਾਜਰਾਂ ਮੇਰੀਆਂ ਬਹੁਤ ਜ਼ਿਆਦਾ ਫੇਵਰੇਟ ਆ, ਹੈ ਨਾ, ਅਤੇ ਇਸ ਕਰਕੇ ਗਾਜਰਾਂ ਲਈਆਂ। ਵੈਸੇ ਰਾਤ ਦੀ ਸਬਜ਼ੀ ਪਈ ਹੋਈ ਸੀ ਬਣੀ ਹੋਈ ਕੜਾਹੀ ਦੇ ਵਿੱਚ, ਮੈਂ ਸੋਚਿਆ ਰੋਟੀ ਹੋਣ ਤਾਂ ਉਹਦੇ ਨਾਲ ਹੀ ਖਾ ਲਵਾਂਗੇ। ਬਾਕੀ ਗਾਈਜ਼, ਦੇਖ ਸਕਦੇ ਹੋ ਤੁਸੀਂ, ਸਭ ਤੋਂ ਪਹਿਲਾਂ ਮੈਂ ਧਨੀਆ ਕੱਢਿਆ, ਇਹਨੂੰ ਲਿਫਾਫੇ ਦੇ ਵਿੱਚ ਮੈਂ ਪਾ ਦੂੰਗੀ। ਧਨੀਆ, ਹਰੀਆਂ ਮਿਰਚਾਂ ਇੱਕ ਸਾਈਡ 'ਤੇ ਰੱਖ ਦੂੰਗੀ, ਬਾਕੀ ਸਬਜ਼ੀਆਂ ਕੱਢ ਕੇ ਉਹਨਾਂ ਨੂੰ ਬਾਹਰ ਰੱਖ ਦੇਵਾਂਗੇ। ਸੋ ਗਾਈਜ਼, ਮੈਂ ਹਜੇ ਤੱਕ ਕੱਪੜੇ ਚੇਂਜ ਵੀ ਨਹੀਂ ਕੀਤੇ ਸੀਗੇ ਅਤੇ ਇੱਦਾਂ ਹੀ ਮੈਂ ਕੰਮ, ਅੱਜ ਸੁਬਾਹ ਨਾ ਮੈਂ ਲੇਟ ਹੋ ਗਈ ਸੀ, ਇਸ ਕਰਕੇ ਮੈਨੂੰ ਇੱਦਾਂ ਹੀ ਜਾਣਾ ਪਿਆ ਨਾਈਟੀ ਦੇ ਵਿੱਚ। ਮੈਂ ਜਲਦੀ ਜਲਦੀ ਫਟਾਫਟ ਕੱਪੜੇ ਪਾਏ, ਉਸ ਤੋਂ ਬਾਅਦ ਮੈਂ ਇੱਦਾਂ ਹੀ ਕੰਮ 'ਤੇ ਗਈ। ਬਾਕੀ ਉੱਥੇ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀ, ਦੁਪਹਿਰ ਦੀ ਚਾਹ ਅਤੇ ਕੁਝ ਸੈਂਡਵਿਚ ਖਾਧੇ ਹੋਏ ਸੀਗੇ ਅਤੇ ਬਹੁਤ ਜ਼ਿਆਦਾ ਤੇਜ਼ ਭੁੱਖ ਲੱਗੀ ਹੋਈ ਸੀ ਰੋਟੀ ਦੀ, ਹੈ ਨਾ। ਰੋਟੀ ਮੈਂ ਬਾਹਰ ਦੀ ਤਾਂ ਨਹੀਂ ਖਾਂਦੀ ਕਿਉਂਕਿ ਉੱਥੇ ਬਾਹਰ ਦਾ ਰਿਫਾਇੰਡ ਵਗੈਰਾ ਲੱਗਾ ਹੁੰਦਾ ਨਾ, ਉਹ ਚੀਜ਼ ਮੇਰੇ ਪਚਦੀ ਨਹੀਂ ਹੈਗੀ। ਇਸ ਕਰਕੇ ਘਰ ਦਾ ਘਿਓ, ਘਰ ਦੀ ਰੋਟੀ ਮਤਲਬ ਪਚ ਜਾਂਦੀ ਆ, ਹੈ ਨਾ। ਬਾਹਰ ਦੀ ਚੀਜ਼ ਬਹੁਤ ਘੱਟ ਪਚਦੀ ਹੈ, ਜਿਵੇਂ ਪਰਾਂਠਾ ਵਗੈਰਾ ਹੋ ਗਿਆ, ਪਹਿਲਾਂ ਖਾਂਦੇ ਰਹੇ ਹਾਂ, ਹੈ ਨਾ, ਉਹ ਤਾਂ ਕਰਕੇ। ਇੱਦਾਂ ਵੀ ਨਹੀਂ, ਘਰ ਬਣਾ ਕੇ ਨਾ, ਘਰ ਦੀ ਚੀਜ਼ ਵਰਗੀ ਰੀਸ ਨਹੀਂ ਹੈਗੀ ਗਾਈਜ਼। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਜਿਹੜੇ ਗੋਲ ਗੱਪੇ ਪੈਕ ਕਰਵਾਏ ਸੀ ਨਾ, ਮੇਰਾ ਕੁਛ ਖਾਣ ਨੂੰ ਜੀਅ ਕਰ ਰਿਹਾ ਸੀ। ਰੱਬ ਵੱਲੋਂ ਹੀ ਗੋਲ ਗੱਪੇ ਮੇਰੀਆਂ ਅੱਖਾਂ ਦੇ ਸਾਹਮਣੇ ਆ ਗਏ ਮੇਰੇ ਘਰ ਦੇ ਕੋਲ, ਅਤੇ ਮੈਂ ਜਲਦੀ ਜਲਦੀ ਫਿਰ ਫਟਾਫਟ ਮੈਂ ਪੈਕ ਕਰਵਾਏ। ਸੋ ਗਾਈਜ਼, ਤੁਸੀਂ ਦੇਖ ਸਕਦੇ ਹੋ, ਗੋਭੀ ਵਾਲੇ ਪਰਾਂਠੇ ਬਣਾਏ ਸੀ, ਗੋਭੀ ਵੀ ਪਈ ਹੋਈ ਸੀ। ਮੈਂ ਹਮੂ ਕਹਿ ਰਹੀ ਸੀਗੀ, ਮੈਂ ਕਿਹਾ ਦੋ ਤਿੰਨ ਹੋਰ ਪਰਾਂਠੇ ਬਣ ਜਾਣਗੇ। ਕਹਿੰਦਾ ਸੀ ਕੋਈ ਨਹੀਂ, ਸੁਬਾਹ ਬਣਾ ਲਈ ਚਾਹ ਦੇ ਨਾਲ। ਮੈਂ ਕਿਹਾ ਠੀਕ ਹੈ, ਕਿਉਂਕਿ ਗੋਭੀ ਪਈ ਪਈ ਇੱਦਾਂ ਹੀ ਖਰਾਬ ਹੋ ਜਾਣੀ ਸੀਗੀ, ਕਿਉਂਕਿ ਪਹਿਲਾਂ ਚਾਰ ਪੰਜ ਪਰੌਂਠੇ ਬਣਾ ਲਏ ਸੀਗੇ ਗੋਭੀ ਦੇ, ਪਹਿਲਾਂ ਬਣਾ ਲਏ ਪਰੌਂਠੇ ਅਤੇ ਅੱਧੀ ਗੋਭੀ ਪਈ ਹੋਈ ਸੀ, ਸੁਬਾਹ ਬਣਾਉਂਗੀ ਪਰਾਂਠੇ ਚਾਹ ਦੇ ਨਾਲ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਗਾਈਜ਼, ਮੈਂ ਫਟਾਫਟ ਸਫਾਈ ਕੀਤੀ ਰਸੋਈ ਦੀ, ਕਿਉਂਕਿ ਜੋਬ ਤੋਂ ਆਣ ਕੇ ਕੰਮ ਹੁੰਦਾ ਹੀ ਨਹੀਂ ਗਾ ਘਰ ਦਾ, ਤਾਂ ਇਸ ਕਰਕੇ ਮਸਾਂ ਹੀ ਕਰਨਾ ਪੈਂਦਾ, ਚਾਹੇ ਮੈਨੂੰ ਸੁਬਾਹ ਕਰਕੇ ਰੱਖਣਾ ਪੈਂਦਾ, ਚਾਹੇ ਮੈਨੂੰ ਰਾਤ ਨੂੰ ਕਰਕੇ ਰੱਖਣਾ ਹੀ ਪੈਂਦਾ, ਤਾਂ ਕਿ ਆਣ ਕੇ ਕੁਛ ਕਰਨਾ ਨਾ ਪਵੇ। ਸੋ ਗਾਇਸ, ਤੁਸੀਂ ਦੇਖ ਸਕਦੇ ਹੋ ਜਿਹੜੇ ਗੋਲ ਗੱਪੇ ਪੈਕ ਕਰਵਾਏ ਸੀਗੇ ਇੱਥੇ, ਹੁਣ ਅਸੀਂ ਖਾਵਾਂਗੇ ਗੋਲ ਗੱਪੇ। ਅੰਮੂ ਕਹਿੰਦੇ ਸੀ ਮੈਂ ਨਹੀਂ ਖਾਣੇ, ਤੁਸੀਂ ਖਾਓ। ਸੋ ਮੇਰੇ ਆਉਣ ਤੋਂ ਪਹਿਲਾਂ ਹੀ ਇਹਨਾਂ ਨੇ ਭਰ ਦਿੱਤੇ ਸੀ ਆਲੂਆਂ ਨਾਲ ਗੋਲ ਗੱਪੇ, ਹੈ ਨਾ। ਅਤੇ ਉਸ ਤੋਂ ਬਾਅਦ ਮੈਂ ਖਾ ਰਹੀ ਹਾਂ, ਬਹੁਤ ਜ਼ਿਆਦੀਆਂ ਮਿਰਚਾਂ ਸੀ ਗਾਇਜ਼ ਇਹਦੇ ਵਿੱਚ। ਬਾਕੀ ਨਾ ਸ਼ੋਰ ਬਹੁਤ ਹੁੰਦਾ ਮਾਰਕੀਟ ਵਗੈਰਾ 'ਚ, ਜਿਹਦੇ ਕਰਕੇ ਮੈਂ ਆਪਣਾ ਜਿਹਦੇ ਕਰਕੇ ਗਾਇਜ਼ ਮੈਂ ਆਪਣਾ ਦੇਖ ਸਕਦੇ ਹੋ ਬੋਲ ਕੇ ਵੀਡੀਓ ਨਹੀਂ ਬਣਾ ਸਕਦੀ, ਮੈਨੂੰ ਵੋਇਸ ਕਵਰ ਕਰਨੀ ਪੈਂਦੀ ਆ। ਫਟਾਫਟ ਗੋਲ ਗੱਪੇ ਖਾਣ ਤੋਂ ਬਾਅਦ ਬਹੁਤ ਜ਼ਿਆਦਾ ਮਿਰਚਾਂ ਲੱਗ ਰਹੀਆਂ ਸੀ, ਅੱਖਾਂ 'ਚ ਪਾਣੀ ਆ ਗਿਆ ਸੀ ਗਾਇਜ਼। ਅਤੇ ਉਸ ਤੋਂ ਬਾਅਦ ਮੈਂ ਪਾਣੀ, ਮੈਨੂੰ ਟੇਸਟ ਵੀ ਬਹੁਤ, ਮਤਲਬ ਕਿ ਬਹੁਤ ਜ਼ਿਆਦਾ ਟੇਸਟੀ ਸੀ ਪਾਣੀ, ਅਤੇ ਫਿਰ ਉਹਦਾ ਮਸਾਲਾ ਜਿਹਾ ਮੈਂ ਖਾ ਰਹੀ ਸੀ। ਉਸ ਤੋਂ ਬਾਅਦ ਮੇਰੇ ਆਉਣ ਤੋਂ ਪਹਿਲਾਂ ਇਹਨਾਂ ਨੇ ਬਣਾਈ ਹੋਈ ਸੀ ਚਾਹ, ਕਿਉਂਕਿ ਇਹ ਘਰੇ ਸੀਗੇ। ਅਤੇ ਚਾਹ ਤੁਸੀਂ ਦੇਖ ਸਕਦੇ ਹੋ ਮੈਂ ਗਰਮ ਕਰ ਰਹੀ ਸੀਗੀ, ਕਿਉਂਕਿ ਇਹ ਜਦੋਂ ਘਰੇ ਹੁੰਦਾ ਨਾ ਮੇਰਾ ਕੰਮ ਕੁੰਮ ਕਰ ਹੀ ਦਿੰਦਾ ਨੂੰ ਸਾਰਾ। ਹਮੂ ਨੇ ਕੰਮ ਕੀਤਾ ਹੋਇਆ ਸੀ ਘਰ ਦਾ, ਬਸ ਆਟਾ ਗੁੰਨਿਆ ਮੈਂ, ਸਬਜ਼ੀ ਪਈ ਹੋਈ ਸੀ ਰਾਤ ਦੀ, ਅਤੇ ਤੁਸੀਂ ਦੇਖ ਸਕਦੇ ਹੋ ਬਾਕੀ ਸਬਜ਼ੀਆਂ ਵਗੈਰਾ ਮੈਂ ਰੱਖੀਆਂ। ਸੋ ਗਾਇਸ ਤੁਸੀਂ ਦੇਖ ਸਕਦੇ ਹੋ, ਇਸ ਤੋਂ ਬਾਅਦ ਫਿਰ ਕੰਟੀਨ 'ਤੇ ਗਿਆ, ਇੱਕ ਦੋ ਚੀਜ਼ਾਂ ਰਹਿ ਗਈਆਂ ਸੀ ਲਿਆਉਣ ਵਾਲੀਆਂ, ਪੱਤੀ ਖਤਮ ਹੋਈ ਪਈ ਸੀ, ਉਹ ਮੰਗਵਾਈ, ਕਿਉਂਕਿ ਮੈਨੂੰ ਇੱਦਾਂ ਪਸੰਦ ਨਹੀਂ ਹੈਗਾ ਇੱਕ ਇੱਕ ਚੀਜ਼ ਲਿਆਉਣਾ, ਇਕੱਠਾ ਸਮਾਨ ਮੈਂ ਲੈ ਕੇ ਆਉਂਗੀ ਹੈ ਨਾ ਥੋੜ੍ਹੇ ਦਿਨਾਂ ਤੱਕ ਮਾਰਕੀਟ ਵਿੱਚੋਂ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕੈਂਡੀਜ਼ ਵਗੈਰਾ ਨਾਲ ਨਾਲ ਖਾ ਰਹੀ ਸੀ। ਚਾਹ ਕੀਤੀ ਗਰਮ, ਫਟਾਫਟ ਚਾਹ ਪੀਵਾਂਗੇ। ਪਹਿਲਾਂ ਪਲਾਨ ਸੀ ਚਾਹ, ਅਸੀਂ ਨਾ ਪਰਾਂਠੇ ਦੇ ਨਾਲ ਜ਼ਿਆਦਾਤਰ ਚਾਹ ਪੀਂਦੇ ਹਾਂ। ਉਸ ਤੋਂ ਬਾਅਦ ਮੈਂ ਕੀ ਕੀਤਾ, ਪਰਾਂਠੇ ਪੀਣ ਤੋਂ, ਉਹ sorry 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 sorry, ਚਾਹ ਪੀਣ ਤੋਂ ਬਾਅਦ ਮੈਂ ਗੁੰਨਿਆ ਆਟਾ ਗਰਮ ਗਰਮ ਪਾਣੀ ਕਰਕੇ। ਉਸ ਤੋਂ ਬਾਅਦ ਮੈਂ ਗਰਮ ਪਾਣੀ ਦੇ ਨਾਲ ਆਟਾ ਗੁੰਨੂੰਗੀ ਤਾਂ ਕਿ ਹੁਣ ਰੋਟੀਆਂ ਬਣਾ ਲਾਂ ਅਤੇ ਆਪਣਾ ਸੁਬਾਹ ਦਾ ਨਾਸ਼ਤਾ ਅਤੇ ਸੁਬਾਹ ਦਾ ਟਿਫਨ ਪੈਕ ਕਰ ਲਵਾਂ। ਸੋ ਗਾਇਸ ਤੁਸੀਂ ਦੇਖ ਸਕਦੇ ਹੋ ਨੀਚੇ ਬੈਠ ਕੇ ਮੈਂ ਅੱਛੀ ਤਰ੍ਹਾਂ ਆਟਾ ਗੁੰਨਿਆ, ਕਿਉਂਕਿ ਉੱਪਰ ਸ਼ੈਲਫ 'ਤੇ ਖੜ੍ਹ ਕੇ ਆਟਾ ਨਹੀਂ ਗੁੰਨਿਆ ਜਾਂਦਾ ਗਾ। ਇਸ ਕਰਕੇ ਮੈਂ ਨੀਚੇ ਬੈਠ ਕੇ ਅੱਛੀ ਤਰ੍ਹਾਂ ਗਰਮ ਪਾਣੀ ਕਰਕੇ ਆਟਾ ਗੁੰਨਿਆ, ਕਿਉਂਕਿ ਠੰਡੇ ਪਾਣੀ ਦੇ ਵਿੱਚ ਵੀ ਕੰਮ ਨਹੀਂ ਹੁੰਦਾ, ਭਾਂਡੇ ਵਗੈਰਾ ਨਹੀਂ ਧੋਤੇ ਜਾਂਦੇ, ਆਟਾ ਵਗੈਰਾ ਨਹਾਇਆ ਨਹੀਂ ਜਾਂਦਾ, ਸਾਰਾ ਕੰਮ ਗੈਸ 'ਤੇ ਕਰਨਾ ਪੈਂਦਾ ਹੈ ਨਾ। ਤਾਂ ਤੁਸੀਂ ਦੇਖ ਸਕਦੇ ਆ ਹੁਣ ਸੁਬਾਹ ਮੈਂ ਜੋਬ 'ਤੇ ਜਾਣਾ ਸੀਗਾ, ਜਿਹਦੇ ਕਰਕੇ ਮੈਂ ਪਹਿਲਾਂ ਹੀ ਆਪਣਾ ਕੰਮ ਕੁੰਮ ਕਰਕੇ ਆਟਾ ਊਟਾ ਗੁੰਨ ਕੇ ਅਤੇ ਆਪਣਾ ਫਿਰ ਕੱਪੜੇ ਵਗੈਰਾ ਲਾਸਟ 'ਤੇ ਚੇਂਜ ਕਰਕੇ ਮੂੰਹ ਹੱਥ ਧੋ ਕੇ ਮੈਂ ਸੋ ਗਈ ਸੀਗੀ। ਮੋਰਨਿੰਗ ਉੱਠ ਕੇ ਮੈਂ ਨਾਸ਼ਤਾ ਵਗੈਰਾ ਬਣਾਉਂਗੀ ਹੈ ਨਾ, ਅਤੇ ਸਬਜ਼ੀ ਤਾਜ਼ੀ ਬਣਾਉਣੀ ਪੈਣੀ ਆ, ਟਿਫਨ ਪੈਕ ਕਰਨਾ ਪੈਣਾ, ਨਾਸ਼ਤਾ ਬਣਾਉਣਾ ਪੈਣਾ। ਸੁਬਾਹ ਰੂਟੀਨ ਕੰਟੀਨਿਊ ਹੀ ਮੇਰਾ ਵਲੋਗ ਰਹੇਗਾ। ਸੁਬਾਹ ਵਾਲਾ ਵਲੋਗ ਵੀ ਤੁਹਾਨੂੰ ਨੈਕਸਟ ਪਾਰਟ ਅਗਲੇ ਦਿਨ ਵਲੋਗ ਦੇ ਵਿੱਚ ਦੇਖਣ ਨੂੰ ਮਿਲੇਗਾ। ਅਗਲਾ ਵਲੋਗ ਕੰਟੀਨਿਊ ਦੇਖਣ ਦੇ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਜਿਹੜੇ ਵੀ ਮੇਰੇ ਵਲੋਗ ਦੇਖ ਰਹੇ ਆ। ਬਾਕੀ ਮੈਨੂੰ ਬਹੁਤ ਸਾਰੇ ਇਹ ਵਾਲੇ ਮੈਸੇਜ ਆ ਰਹੇ ਸੀਗੇ ਕਿ ਤੁਸੀਂ ਆਪਣਾ ਵੋਇਸ ਕਵਰ ਨਾ ਕਰਿਆ ਕਰੋ, ਤੁਸੀਂ ਬੋਲ ਕੇ ਵੀਡੀਓ ਬਣਾਇਆ ਕਰੋ। ਉਹਨਾਂ ਨੂੰ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਇੱਥੇ ਟਰੈਫਿਕ ਬਹੁਤ ਹੁੰਦਾ, ਜਿਹਦੇ ਕਰਕੇ ਯਾਨੀ ਕਿ ਸ਼ੋਰ ਬਹੁਤ ਬਾਹਰੋਂ ਆਉਂਦਾ ਨਾ, ਤਾਂ ਮੈਨੂੰ ਵੋਇਸ ਕਵਰ ਕਰਨੀ ਪੈਂਦੀ, ਉਹ ਵੀ ਰਾਤ ਨੂੰ ਨਾਈਟ ਟਾਈਮ ਹੈ ਨਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਹਮੂ ਘਿਓ ਕੱਢ ਕੇ ਦੇ ਰਿਹਾ ਸੀ ਮੈਨੂੰ, ਖਤਮ ਹੋ ਗਿਆ ਸੀ ਘਿਓ, ਥੋੜ੍ਹਾ ਜਿਹਾ ਪਿਆ ਹੋਇਆ ਸੀ ਘਿਓ, ਸਾਰਾ ਸਮਾਨ ਲਿਆਉਣ ਵਾਲਾ ਹੋਇਆ ਪਿਆ। ਇੱਥੇ ਆਟੇ ਦੀ ਬਿੰਦੀ ਮੈਨੂੰ ਰੋਜ਼ ਹੀ ਲਾ ਦਿੰਦਾ ਆ ਬਣਾ ਕੇ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਘਿਓ ਇਹ ਮੇਰੀ ਹੈਲਪ ਕਰਾ ਰਿਹਾ ਸੀਗਾ, ਕਿਉਂਕਿ ਜਦੋਂ ਘਰੇ ਹੁੰਦਾ ਕਾਫੀ ਹੈਲਪ ਵਗੈਰਾ ਕਰਾ ਦਿੰਦਾ, ਆਉਂਦਿਆਂ ਕੰਮ ਵੀ ਸਾਰਾ ਹੋਇਆ ਵੀ ਹੁੰਦਾ। ਸੋ ਗਾਇਜ਼, ਦੇਖ ਸਕਦੇ ਹੋ ਫਟਾਫਟ ਮੈਂ ਤਾਂ ਰੋਟੀ ਖਾਣੀ ਨਹੀਂ ਸੀ, ਪਰ ਫਿਰ ਵੀ ਮੈਂ ਸਿਰਫ ਚਾਰ ਫੁਲਕੇ ਪਕਾਏ ਕਿਉਂਕਿ ਸਬਜ਼ੀ ਪਈ ਹੋਈ ਸੀਗੀ। ਮੈਂ ਸੋਚਿਆ ਕਿ ਕਿਉਂ ਖਰਾਬ ਕਰਨੀ, ਆਪਾਂ ਰਾਤ ਦੀ ਬਣੀ ਹੋਈ ਸੀ ਵੀ ਖਾ ਲੈਂਦੇ ਆ, ਰੋਟੀ ਖਾ ਲਾ ਹੈ ਨਾ। ਗੋਲ ਗੱਪੇ ਖਾਧੇ ਸੀ, ਮੇਰੀ ਭੁੱਖ ਜਿਹੀ ਮਿਟ ਗਈ ਸੀ। ਸੋ ਗਾਇਜ਼, ਜਲਦੀ ਜਲਦੀ ਮੈਂ ਪਕਾਈਆਂ ਚਾਰ ਰੋਟੀਆਂ ਅਤੇ ਹੰਮੂ ਨੇ ਮੇਰੇ ਵਾਸਤੇ ਇੱਕ ਰੋਟੀ ਰੱਖ ਦਿੱਤੀ ਸੀ, ਕਹਿੰਦਾ ਤੂੰ ਖਾਧੀ ਨਹੀਂ, ਤੂੰ ਖਾ ਲੈ। ਮੈਂ ਇਹਨੂੰ ਮਨਾ ਕਰ ਰਹੀ ਸੀ ਮੈਂ ਨਹੀਂ ਖਾਣੀ, ਪਰ ਫਿਰ ਵੀ ਜਿੱਦ ਨਾਲ ਮੈਨੂੰ ਖਵਾਈ। ਉਸ ਤੋਂ ਬਾਅਦ ਫਟਾਫਟ ਮੈਨੂੰ ਇੱਦਾਂ ਸੀ ਕਿ ਜਲਦੀ ਅੱਜ ਫਿਰ ਯਾਨੀ ਕਿ ਕੰਮ ਤੋਂ ਇੱਕ ਲੇਟ ਹੋ ਜਾਂਦੇ ਆ ਹੈ ਨਾ, ਆਣ ਕੇ ਸਾਰਾ ਕੰਮ ਵੀ ਕਰਨਾ ਹੁੰਦਾ। ਸੋ ਸੰਡੇ ਮੈਨੂੰ ਸਾਰੇ ਕੱਪੜੇ ਵਗੈਰਾ, ਸ਼ੀਟ ਵਗੈਰਾ ਜੋ ਵੀ ਹੁੰਦਾ ਕੱਪੜੇ ਧੋਣ ਵਾਲੇ, ਸੰਡੇ ਨੂੰ ਮੈਂ ਧੋਂਦੀ ਹਾਂ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਆਪਣਾ ਇੱਕ ਗੈਸ ਭਰਾਉਣ ਵਾਲਾ ਹੋਇਆ ਪਿਆ ਸੀਗਾ, ਬਾਕੀ ਕੱਲ੍ਹ ਨੂੰ ਦੇਖਦੇ ਹਾਂ ਭਰਾਉਂਦੇ ਹਾਂ। ਹੋਰ ਵੀ ਕਾਫੀ ਮਾਰਕੀਟ 'ਚੋਂ ਸਮਾਨ ਲਿਆਉਣ ਵਾਲਾ ਹੋਇਆ ਪਿਆ। ਮੇਨ ਮੈਨੂੰ ਸਬਜ਼ੀਆਂ ਦੀ ਟੈਨਸ਼ਨ ਸੀ, ਉਹ ਤਾਂ ਮੁੱਕ ਗਈ ਸਬਜ਼ੀਆਂ ਦੀ ਟੈਨਸ਼ਨ। ਆਲੂ ਗੰਢੇ ਸਬਜ਼ੀਆਂ ਚਾਰ ਪੰਜ ਇਕੱਠੀਆਂ ਲੈ ਆਂਦੀਆਂ। ਉਸ ਤੋਂ ਬਾਅਦ ਕੱਪੜੇ ਸੀ ਇੱਧਰ, ਕੱਪੜੇ ਵੀ ਮੈਂ ਤੈਅ ਕਰ ਚੁੱਕੀ ਸੀ। ਉਸ ਤੋਂ ਬਾਅਦ ਚੀਜ਼ੀਆਂ ਖਾਂਦੇ ਹਾਂ ਹੁਣ ਆਪਾਂ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਖਿਲਾਰੇ ਖਲੂਰੇ ਚੱਕਣ ਤੋਂ ਬਾਅਦ ਇੱਧਰ ਕਹਿੰਦੇ ਅਸੀਂ ਕੁਰਕੁਰੇ ਖਾ ਰਹੇ ਹਾਂ। ਇੱਕ ਕਮਰੇ ਦੀ ਸਫਾਈ ਹੋ ਗਈ ਸੀ, ਦੂਜੇ ਦੀ ਹਜੇ ਰਹਿੰਦੀ ਸੀਗੀ। ਉਸ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਖਾਣ ਪੀਣ ਤੋਂ ਬਾਅਦ, ਮਸਤੀ ਕਰਨ ਤੋਂ ਬਾਅਦ, ਅਤੇ ਇੱਥੇ ਨਾ ਮੇਰਾ ਮੂੰਹ ਪੱਕਿਆ ਹੋਇਆ ਸੀ ਸਾਰਾ, ਪਰ ਮੈਂ ਕੁਰਕੁਰੇ ਖਾਣੇ ਹਟ ਹੀ ਨਹੀਂ ਰਹੀ ਸੀਗੀ ਅਤੇ ਮੂੰਹ ਸਾਰਾ ਹੀ ਮੇਰਾ ਪੱਕਿਆ, ਕੋਈ ਚੀਜ਼ ਲੰਘ ਨਹੀਂ ਰਹੀ ਗੀ ਅੰਦਰ ਹੈ ਨਾ। ਉਸ ਤੋਂ ਬਾਅਦ ਇੱਧਰ ਕਹਿੰਦੇ ਇੱਕ ਰੋਟੀ ਖਾਂਦੇ ਹਾਂ ਆਪਾਂ ਅਤੇ ਜਿਹੜੀ ਸਬਜ਼ੀ ਪਈ ਆ ਫਟਾਫਟ ਕੜਾਹੀ ਕਰਦੇ ਹਾਂ ਖਾਲੀ ਅਤੇ ਬਾਕੀ ਸੁਬਾਹ ਵੀ ਬਣਾਉਣੀ ਆ। ਬਾਕੀ ਕੰਟੀਨਿਊ ਆਪਣਾ ਵਲੋਗ ਰਹੇਗਾ ਗਾਇਸ। ਮੈਂ ਮਾਰਨਿੰਗ ਕਰੂੰਗੀ ਸਟਾਰਟ, ਮਾਰਨਿੰਗ ਦਾ ਤੁਹਾਨੂੰ ਨੈਕਸਟ ਅਗਲੇ ਦਿਨ ਮਿਲੇਗਾ ਦੇਖਣ ਨੂੰ। ਸੋ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਵੀਡੀਓ ਵਧੀਆ ਲੱਗੀ ਹੋਵੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਓਕੇ ਗਾਇਸ, ਇੱਦਾਂ ਹੀ ਇੰਜੋਏ ਕਰਦੇ ਰਹੋ ਮੇਰੇ ਵਲੋਗ। ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ।